ਅੱਜ ਇਤਿਹਾਸਕ ਨਗਰ ਬਿਲਗਾ ਵਿਖੇ ਡਾਕਟਰ ਬੀ.ਆਰ. ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਗਿਆ, ਜਿੱਥੇ ਸਾਰੇ ਹੀ ਪਿੰਡ ਦੀ ਸੰਗਤ ਨੇ ਇਕੱਠੇ ਹੋ ਕੇ ਡਾਕਟਰ ਸਾਹਿਬ ਦੀ ਪ੍ਰਤਿਮਾ ਦੇ ਉੱਪਰ ਫੁੱਲਮਾਲਾ ਕੀਤੀ ਆ ਤੇ ਸਾਨੂੰ ਸੁਨੇਹਾ ਮਿਲਦਾ ਆ ਉਹ ਸੋਚ ਦਾ, ਜਿਸ ਸੋਚ ਨੇ ਸਮਾਜ ਦੇ ਵਿੱਚ ਬਰਾਬਰਤਾ ਲਿਆਉਣ ਦੀ ਗੱਲ ਹਜ਼ਾਰਾਂ ਸਾਲ ਨਹੀਂ, ਲੱਖਾਂ ਸਾਲ ਤੋਂ ਜਿਹੜੀ ਬਣੀ ਆ ਇੱਕ ਪਰੰਪਰਾ ਸੀ, ਉਹਨੂੰ ਤੋੜ ਕੇ ਕੀਤੀ ਸੀ। ਇਸ ਪਰੰਪਰਾ ਨੂੰ ਤੋੜਨ ਵਾਲੇ ਰਹਿਬਰ ਨੇ ਸਮਾਜ ਦੇ ਵਿੱਚ ਬਰਾਬਰੀ ਦਾ ਜਿੱਥੇ ਸੁਨੇਹਾ ਦਿੱਤਾ ਆ, ਤੇ ਉੱਥੇ ਜਾਣ ਤੋਂ ਬਾਅਦ ਆਪਣੇ ਉਹਨਾਂ ਨੇ ਇੱਕ ਸੰਵਿਧਾਨ ਦੇ ਰੂਪ ਦੇ ਵਿੱਚ ਸਾਨੂੰ ਇੱਕ ਜੀਵਨ ਜਾਂਚ ਦਿੱਤੀ ਆ, ਜਿਸ ਸੰਵਿਧਾਨ ਦੇ ਅਦਾਰੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਸਾਡਾ ਦੇਸ਼ ਜਿਹੜਾ ਚੱਲ ਰਿਹਾ। ਪਰ ਉਸ ਸੰਵਿਧਾਨ ਦੇ ਬਾਬਤ ਬਾਬਾ ਸਾਹਿਬ ਨੇ ਕਿਹਾ ਸੀ ਕਿ ਸੰਵਿਧਾਨ ਭਾਵੇਂ ਕਿੰਨਾ ਵੀ ਚੰਗਾ ਹੋਵੇ, ਪਰ ਜੇਕਰ ਉਹਨੂੰ ਚਲਾਉਣ ਵਾਲੇ ਮਾੜੀ ਦੀ ਸੋਚ ਦੇ ਹੋਣਗੇ ਤਾਂ ਸਾਡੇ ਸਮਾਜ ਦੇ ਵਿੱਚ ਨਿਘਾਰ ਆਉਣਾ ਲਾਜ਼ਮੀ ਹੈ। ਤਾਂ ਸੰਵਿਧਾਨ ਭਾਵੇਂ ਕਿੰਨਾ ਵੀ ਮਾੜਾ ਹੋਵੇ, ਜੇਕਰ ਉਹਨੂੰ ਚਲਾਉਣ ਵਾਲੇ ਚੰਗੀ ਸੋਚ ਦੇ ਧਾਰਨੀ ਹੋਣਗੇ ਤੇ ਇਹ ਸਮਾਜ ਚੰਗਾ ਬਣ ਜਾਵੇਗਾ। ਹੁਣ ਸਾਨੂੰ ਆਪਣੇ ਜੀਵਨ ਤੇ ਪਿਛਲੇ 70-75 ਸਾਲ ਦੀ ਝਾਤ ਮਾਰਨੀ ਚਾਹੀਦੀ ਆ ਕਿ ਅਸੀਂ ਵਾਕਿਆ ਹੀ ਉਸ ਸੰਵਿਧਾਨ ਦੇ ਲਿਖੇ ਹੋਏ ਨੁਕਤਿਆਂ ਦੇ ਉੱਪਰ ਚੱਲ ਕੇ ਆਪਣੇ ਆਪ ਨੂੰ ਕਿੰਨਾ ਕੁ ਅੱਗੇ ਲੈ ਕੇ ਗਏ ਆ, ਕਿੰਨਾ ਕੁ ਅਸੀਂ ਪੜ੍ਹੇ ਆ, ਕਿੰਨਾ ਕੁ ਅਸੀਂ ਜੁੜੇ ਆ, ਕਿੰਨਾ ਕੁ ਅਸੀਂ ਸੰਘਰਸ਼ ਕੀਤਾ ਆ। ਇਹ ਸਾਰੀ ਵਿਚਾਰਨ ਦੀ ਗੱਲ ਆ। ਜੇਕਰ ਅਸੀਂ ਸਾਲ ਦੇ ਵਿੱਚ 2 ਦਿਨ ਇਹੀ ਨਾਅਰੇ ਲਾ ਕੇ ਆਪਣੇ ਆਪ ਨੂੰ ਇਹ ਮੰਨਾਂਗੇ ਕਿ ਭੀਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੇ ਸਾਰਾ ਸਾਲ ਉਹਨਾਂ ਦੀਆਂ ਸਿੱਖਿਆਵਾਂ ਵੱਲ ਤੇ ਧਿਆਨ ਨਹੀਂ ਦੇਵਾਂਗੇ, ਉਹਨਾਂ ਦੇ ਪਦ ਚਿੰਨ੍ਹਾਂ ਤੇ ਹੀ ਚੱਲਾਂਗੇ ਨਹੀਂ, ਤੇ ਸਾਡਾ ਸਮਾਜ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਇਸ ਤਰ੍ਹਾਂ ਹੀ ਥੱਲੇ ਨੂੰ ਜਾਵੇਗਾ। ਪਿਛਲੇ ਦਿਨੀਂ ਕੁਝ ਘਟਨਾਵਾਂ ਇੱਦਾਂ ਦੀਆਂ ਫਿਰਕੂ ਤਾਕਤਾਂ ਵੱਲੋਂ ਭਾਰਤ ਭਰ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਉਸ ਖਿੱਤੇ ਦੇ ਵਿੱਚ ਫੈਲਾਈਆਂ ਗਈਆਂ, ਜਿਹੜੀਆਂ ਕਿ ਅਤਿ ਨਿੰਦਣਯੋਗ ਆ। ਅੱਜ ਦਾ ਦਿਨ ਸਾਡੇ ਲਈ ਬਹੁਤ ਹੀ ਇਤਿਹਾਸਕ ਆ ਤੇ ਬਹੁਤ ਹੀ ਸਾਡੇ ਲਈ ਚੈਲੰਜ ਵਾਲਾ ਆ ਕਿ ਜਿਹੜੀਆਂ ਇੱਦਾਂ ਦੀਆਂ ਤਾਕਤਾਂ ਪੰਜਾਬ ਦੇ ਵਿੱਚ ਆਣ ਕੇ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਅਸੀਂ ਭਾਈਚਾਰਕ ਸਾਂਝ ਜਿਹੜੀ ਆ ਸਾਰੀ ਇਕੱਠੀ ਹੋਈ ਆ, ਅਸੀਂ ਇੱਦਾਂ ਦੀਆਂ ਤਾਕਤਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਆ। ਮੈਂ ਸਾਰੇ ਨਗਰ ਨੂੰ, ਦੁਨੀਆ ਭਰ ਵਿੱਚ ਵਸਦੇ ਸਾਰੇ ਹੀ ਡਾਕਟਰ ਅੰਬੇਦਕਰ ਸਾਹਿਬ ਦੇ ਫਾਲੋਅਰ ਨੂੰ ਵਧਾਈ ਦਿੰਦਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਡਾਕਟਰ ਭੀਮ ਰਾਓ ਜੀ ਦੇ ਜਨਮ ਦਿਹਾੜੇ ਤੇ ਇਕੱਤਰ ਹੋਏ ਹਾਂ ਇੱਥੇ, ਔਰ ਅਸੀਂ ਉਹਨਾਂ ਦੇ ਜਨਮ ਦਿਨ ਦੀ ਸਮੂਹ ਸੰਗਤ ਨੂੰ ਮੇਰੇ ਵੱਲੋਂ ਬਹੁਤ ਹੀ ਲੱਖ ਲੱਖ ਵਧਾਈ। ਔਰ ਮੇਰੀ ਸੋਚ ਦੇ ਮੁਤਾਬਕ ਡਾਕਟਰ ਅੰਬੇਦਕਰ ਜੀ ਦੀ ਜਿਹੜੀ ਅਸਲੀ ਸੋਚ ਆ, ਉਹ ਅਸੀਂ ਆਪਣੇ ਬੱਚਿਆਂ ਨੂੰ ਉੱਚੀ ਤਾਲੀਮ ਦਈਏ, ਬੱਚਿਆਂ ਨੂੰ ਪੜ੍ਹਾਈਏ, ਜਿੱਦਾਂ ਵੀ ਹੋ ਸਕੇ ਹਰ ਤਰ੍ਹਾਂ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਜਿਹੜੇ ਸਾਡੇ ਬੱਚੇ ਆ ਉਹ ਤਾਲੀਮ ਲੈ ਕੇ ਉੱਪਰ ਉੱਠ ਸਕਣ, ਸਮਝ ਸਕਣ, ਸਾਰੇ ਇਤਿਹਾਸ ਨੂੰ ਸਮਝਣ ਦੀ ਯੋਗ ਹੋਣ।
ਇੰਨਾ ਕੁਛ ਕਹਿੰਦੇ ਹੋਏ ਮੈਂ ਦੁਬਾਰਾ ਫਿਰ ਡਾਕਟਰ ਬੀ.ਆਰ. ਅੰਬੇਦਕਰ ਜੀ ਦੇ ਜਨਮ ਦਿਨ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੀਮ, ਜੈ ਭਾਰਤ। ਮੈਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ 'ਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਮੈਂ ਇਹ ਚੀਜ਼ ਚਾਹੁੰਦਾ ਹਾਂ ਕਿ ਬਿਲਗੇ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ, ਜਿੱਦਾਂ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਕੱਢਦੇ ਹਾਂ, ਉਸੇ ਹਿਸਾਬ ਨਾਲ ਆਪਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਵੀ ਨਗਰ ਕੀਰਤਨ ਕੱਢਿਆ ਕਰੀਏ, ਕਿ ਜੋ ਕਿ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਜਿਹਨੇ ਆਪਣੀ ਕੌਮ ਲਈ ਇੰਨਾ ਕੁਛ ਕੀਤਾ, ਆਪਾਂ ਉਹਨਾਂ ਦੇ ਜਨਮ ਦਿਨ 'ਤੇ ਲੱਡੂ ਵੰਡ ਕੇ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਕਰਕੇ ਆਪਾਂ ਉਹਨੂੰ ਨਾ ਖਰਾਬ ਕਰੀਏ। ਇੱਕ ਸ਼ਰਾਰਤੀ ਅਫਸਰਾਂ ਨੂੰ ਮੈਂ ਫਿਰ ਇਹੀ ਚੀਜ਼ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਸਾਡੀ ਕੌਮ ਨਾਲ ਨਾ ਕਰਨ ਛੇੜਛਾੜ। ਤੇ ਇੰਨੀ ਗੱਲ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਹਰ ਸਾਲ ਦੀ ਤਰ੍ਹਾਂ ਪਿੰਡ ਬਿਲਗਾ ਦੇ ਵਿੱਚ ਜਿੱਥੇ ਇੱਕ ਮਹਾਨ ਰਹਿਬਰ ਦਾ ਜਨਮ ਦਿਨ ਮਨਾਇਆ ਜਾ ਰਿਹਾ, ਉੱਥੇ ਕੁਝ ਗੱਲਾਂ ਜੇ ਆਪਣੇ ਇਤਿਹਾਸ ਦੇਖੀਏ ਤਾਂ ਮੈਂ ਇੱਕ ਜਗ੍ਹਾ ਪੜ੍ਹ ਰਿਹਾ ਸੀ, ਪੁਰਾਣੇ ਸਮੇਂ ਦੇ ਵਿੱਚ ਰਾਜੇ, ਮਹਾਰਾਜੇ ਤੇ ਵੱਡੇ ਵੱਡੇ ਪੁਰੋਹਿਤ ਮਿਲ ਕੇ ਰਾਜ ਕਰਦੇ ਹੁੰਦੇ ਸੀ। ਮੈਂ ਉੱਥੋਂ ਇੱਕ ਲੇਖ ਚੋਂ ਸਮਝ ਬਣਾਈ, ਅਸੀਂ ਉਹ ਵਿੱਦਿਆ ਨਹੀਂ ਹਾਸਲ ਕਰ ਸਕੇ ਜੋ ਡਾਕਟਰ ਸਾਹਿਬ ਲਿਖ ਕੇ ਗਏ ਹੋਣਗੇ। ਅੱਜ ਦੀ ਜਿਹੜੀ ਵਿੱਦਿਆ, ਇਹਨੂੰ ਵੀ ਵੰਡ ਦਿੱਤਾ ਗਿਆ। ਤੁਸੀਂ ਦੇਖਦੇ ਹੋ, ਗਰੀਬਾਂ ਲਈ ਵੱਖਰੀ ਵਿੱਦਿਆ, ਅਮੀਰਾਂ ਲਈ ਵੱਖਰੀ ਵਿੱਦਿਆ, ਤੇ ਜਿਨ੍ਹਾਂ ਨੇ ਵਿੱਦਿਆ ਲਈ ਉਹ ਕਿੰਨੇ ਐਡਵਾਂਸ ਨੇ। ਆਪਣੇ ਕੋਲ ਮੌਕੇ ਤਾਂ ਹਨ, ਪਰ ਉਹ ਮੌਕੇ ਸਾਰਿਆਂ ਨੂੰ ਨਹੀਂ ਮਿਲਦੇ, ਜਿਸ ਕਰਕੇ ਅਜੇ ਬਹੁਤ ਪਛੜਾਪਨ ਆ। ਉਸ ਤੋਂ ਇਲਾਵਾ ਜੋ ਮੈਂ ਦੇਖ ਰਿਹਾ, ਲੰਬੀ ਉਮਰ ਹੋ ਗਈ, ਕਿ ਜੋ ਪੁਰਾਣਾ ਰਾਜ ਪ੍ਰਬੰਧ ਸੀ, ਉੱਦਾਂ ਦਾ ਹੀ ਆ, ਦੇਖਣ ਨੂੰ ਨਵਾਂ ਲੱਗਦਾ। ਜਿਵੇਂ ਛੋਟੇ ਛੋਟੇ ਰਾਜੇ ਵੱਡੇ ਰਾਜਿਆਂ ਨੇ ਰੱਖੇ ਹੁੰਦੇ ਸੀ, ਉਹਨਾਂ ਨਾਲ ਮਿਲ ਕੇ ਰਾਜ ਕਰਦੇ ਸੀ, ਸੇਮ ਹੀ ਸਾਡੇ 100 ਕੁ ਪਾਰਟੀ ਬਣ ਜਾਂਦੀ ਹੈ, ਕੋਈ 10 ਕੁ ਬੰਦਿਆਂ ਦਾ ਗਰੁੱਪ ਬਣਾ ਲੈਂਦਾ, ਕੋਈ 20-30 ਦਾ ਬਣਾ ਲੈਂਦਾ। ਇੱਦਾਂ ਹੀ ਉਹ ਵੱਡਿਆਂ ਕੋਲ ਲੈ ਲੈ ਕੇ ਆਪਣਾ ਕੰਮ ਚਲਾਉਂਦੇ ਆ। ਥੱਲੇ ਵਾਲੇ ਅਜੇ ਵੀ ਬਹੁਤ ਸਾਰੀ ਗਿਣਤੀ, ਇਕੱਲਾ ਪੰਜਾਬ ਨਹੀਂ, ਪੰਜਾਬ ਤਾਂ ਉਪਦੇਸ਼ਾਂ ਕਰਕੇ ਔਰ ਸਾਂਝੀਵਾਲਤਾ ਕਰਕੇ ਮਸ਼ਹੂਰ ਹੈ, ਪਰ ਜੇ ਸਾਰਾ ਇੰਡੀਆ ਵਿੱਚ ਝਾਤੀ ਮਾਰੋ, ਸਿਰੇ ਦੀ ਗਰੀਬੀ, ਕੱਪੜੇ ਨਹੀਂ ਪਹਿਨਣ ਨੂੰ। ਸੋ ਮੈਂ ਲੰਬਾ ਨਾ ਬੋਲਾਂ, ਡਾਕਟਰ ਸਾਹਿਬ ਦੇ ਉਪਦੇਸ਼ਾਂ ਤੇ ਚੱਲ ਕੇ ਅੱਜ ਵੀ ਮੌਕਾ ਆਪਣੇ ਕੋਲ ਠੀਕ ਹੈ। ਵਿੱਦਿਆ ਜਿਤਨੀ ਲਵਾਂਗੇ, ਕੋਸ਼ਿਸ਼ ਕਰੋ ਹੋਰ ਬੇਸ਼ੱਕ ਚੀਜ਼ਾਂ ਘਟਾ ਦਿਓ। ਤੁਹਾਨੂੰ ਨਸ਼ਿਆਂ ਨਾਲ ਮਾਰ ਦਿੱਤਾ, ਤੁਹਾਡੇ ਕੋਲ ਵਿੱਦਿਆ ਖੋਹ ਲਈ ਗਈ, ਸਕੂਲਾਂ ਦੇ ਵਿੱਚ ਕੋਈ ਖਾਸ ਪ੍ਰਬੰਧ ਨਹੀਂ ਹੈਗਾ।
ਬੱਚੇ ਬਹੁਤ ਗਿਣਤੀ ਵਿੱਚ ਦੇਖਦਾ, ਮੈਂ ਵੀ ਟੀਚਰ ਰਿਹਾ, 8ਵੀਂ ਤੋਂ ਪਹਿਲਾਂ ਡਰੋਪ ਕਰ ਜਾਂਦੇ ਨੇ, ਪ੍ਰੋਪਰ ਵਿੱਦਿਆ ਨਹੀਂ ਮਿਲਦੀ, ਗਰੀਬਾਂ ਕੋਲ ਪੈਸਾ ਨਹੀਂ ਹੁੰਦਾ, ਅਮੀਰ ਬੰਦੇ ਇਸੇ ਤਰ੍ਹਾਂ ਵਿੱਦਿਆ ਲੈ ਕੇ ਤੁਹਾਡੇ ਤੇ ਰਾਜ ਕਰ ਰਹੇ ਨੇ। ਜਿੱਥੇ ਮੈਂ ਇਸ ਮਹਾਨ ਸ਼ਖਸੀਅਤ ਦੇ ਉੱਤੇ ਮੈਨੂੰ ਮੌਕਾ ਮਿਲਿਆ ਬੋਲਣ ਦਾ, ਮੈਂ ਮਹਿਸੂਸ ਕਰਦਾ ਤੁਸੀਂ ਕਰਮਾਂ ਵਾਲੇ ਹੋ ਜਿਹੜੇ ਲੋਕ ਇੱਦਾਂ ਦੇ ਮਹਾਨ ਸ਼ਖਸੀਅਤਾਂ ਦੇ ਜਨਮ ਦਿਨਾਂ ਦੇ ਉੱਤੇ ਸ਼ਾਮਲ ਹੋ ਜਾਂਦੇ ਹੋ। ਸੋ ਸ਼ਾਮਲ ਹੋਣਾ ਉਨੀ ਮਹਾਨਤਾ ਨਹੀਂ ਰੱਖਦਾ ਜਿਤਨਾ ਉਹਨਾਂ ਦਾ ਫੈਲਾਓ ਕਰਨਾ ਜ਼ਰੂਰੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭਾਰਤ। ਅੱਜ ਡਾਕਟਰ ਅੰਬੇਦਕਰ ਸਾਹਿਬ ਦਾ 134ਵਾਂ ਜਨਮ ਦਿਹਾੜਾ ਹੈ। ਇਸ ਲਈ ਸਾਰੇ ਨਗਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਆਉਣ ਵਾਲਾ ਸਮਾਂ ਸਾਡੇ ਨਗਰ ਲਈ ਬਹੁਤ ਵਧੀਆ ਆਵੇ। ਇੱਕ ਮੈਂ ਗੱਲ ਕਰਨਾ ਚਾਹੁੰਦਾ ਵੀ ਡਾਕਟਰ ਅੰਬੇਦਕਰ ਨੇ ਸਾਡੇ ਬੱਚਿਆਂ ਨੂੰ ਪੜ੍ਹਾਈ ਲਈ ਬਹੁਤ ਵਧੀਆ ਮੌਕੇ ਦਿੱਤੇ, ਪਰ ਇੱਕ ਇੱਦਾਂ ਦੀ ਬਿਮਾਰੀ ਸਾਡੇ ਪਿੰਡਾਂ ਦੇ ਵਿੱਚ ਆ ਗਈ ਜੋ ਨਸ਼ੇ ਦੇ ਵਿੱਚ ਛੋਟੇ ਛੋਟੇ ਬੱਚੇ ਫਸਾ ਦਿੱਤੇ ਆ। ਸੋ ਨਗਰ ਦੀ ਸਾਰਿਆਂ ਮੈਂਬਰਾਂ ਨੂੰ, ਜੋ ਸਾਡੀ ਕਮੇਟੀ ਦੇ, ਨਗਰ ਕਮੇਟੀ ਦੇ ਜਾਂ ਹੋਰ ਮੈਂਬਰਾਂ ਨੂੰ ਬੇਨਤੀ ਆ ਵੀ ਜਿਹੜਾ ਘਰ ਘਰ ਨਸ਼ਾ ਵੰਡ ਹੋ ਰਿਹਾ, ਉਸ ਤੇ ਠੱਲ੍ਹ ਪਾਈ ਜਾਵੇ ਤੇ ਡਾਕਟਰ ਅੰਬੇਦਕਰ ਸਾਹਿਬ ਦੇ ਜੋ ਅਸੂਲ ਹੈ ਉਹਨਾਂ ਤੇ ਚੱਲਿਆ ਜਾਵੇ। ਆਪਾਂ ਅਸੂਲਾਂ ਤੋਂ ਕਹਿ ਦਿੰਦੇ ਹਾਂ, ਇੱਕ ਦੋ ਦਿਨ ਆਪਾਂ ਲਾ ਕੇ ਇੱਥੇ ਕਰਦੇ, ਉਹ ਤੋਂ ਬਾਅਦ ਕੋਈ ਇੱਥੇ ਸੰਭਾਲ ਨਹੀਂ ਕਰਦਾ ਕੋਈ। ਉਹਦੇ ਆਪਾਂ ਇੱਕ ਬਣਾਈ ਹੈ ਕਮੇਟੀ, ਉਹਦੇ ਵਿੱਚ ਸਾਰੇ ਦੀ ਸੰਭਾਲ ਕੀਤੀ ਜਾਵੇ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਇਹਨੂੰ ਇੱਕ ਆਪਾਂ ਵਧੀਆ ਡਾਕਟਰ ਅੰਬੇਦਕਰ ਭਵਨ ਬਣਾਇਆ ਜਾਵੇ। ਜੈ ਭੀਮ, ਜੈ ਭਾਰਤ।
ਅੱਜ ਅਸੀਂ ਸਾਰੇ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਨ ਮਨਾ ਰਹੇ ਹਾਂ। ਮੈਂ ਸਾਰਿਆਂ ਨੂੰ ਹੀ ਇਸ ਜਨਮ ਦਿਨ ਤੇ ਉਹਨਾਂ ਦੇ ਜੋ ਸਾਡੇ ਵਾਸਤੇ, ਸਾਡੀ ਕੌਮ ਵਾਸਤੇ ਕੀਤਾ, ਲੱਖ ਲੱਖ ਵਧਾਈ ਦਿੰਦਾ ਤੇ ਜਿੰਨੇ ਵੀ ਅੱਜ ਸੱਜਣ ਆਏ ਹਨ, ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੂੰ ਇੰਨਾ ਤਾਂ ਯਾਦ ਹੈ ਕਿ ਅੱਜ ਉਸ ਰਹਿਬਰ ਦਾ ਜਨਮ ਦਿਨ ਹੈ। ਬਹੁਤ ਸਾਰੇ ਲੋਕ ਅੱਜ ਵੀ ਹਲੇ ਅਸੀਂ ਇੰਨੇ ਕੁ ਬਿਲਗੇ ਵਿੱਚ ਨਹੀਂ ਰਹਿ ਰਹੇ। ਬਹੁਤ ਸਾਰੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਅੱਜ ਜਿਨ੍ਹਾਂ ਦੇ ਕਰਕੇ ਅਸੀਂ ਇਕੱਠੇ ਹੋਏ ਹਾਂ, ਜਿਨ੍ਹਾਂ ਦੇ ਕਰਕੇ ਅਸੀਂ ਕੋਈ ਗੱਲ ਸਮਾਜ ਵਿੱਚ ਰੱਖਣ ਯੋਗ ਹੋਏ ਹਾਂ, ਇਹ ਉਹਨਾਂ ਦੀ ਬਦੌਲਤ ਹੀ ਹੋਏ ਹਾਂ ਅਤੇ ਜਿਨ੍ਹਾਂ ਨੇ ਇਸਤਰੀ ਜਾਤੀ ਨੂੰ ਬਰਾਬਰ ਦਾ ਅਧਿਕਾਰ ਦਿੱਤਾ। ਇਸ ਤੋਂ ਪਹਿਲਾਂ ਜਿੰਨੇ ਵਿਕਸਿਤ ਦੇਸ਼ ਹਨ, ਉਹਨਾਂ ਦੇਸ਼ਾਂ ਵਿੱਚ ਵੀ ਇਸਤਰੀ ਨੂੰ ਬਰਾਬਰ ਦਾ ਅਧਿਕਾਰ ਨਹੀਂ ਸੀ, ਵੋਟ ਪਾਉਣ ਦਾ ਵੀ ਅਧਿਕਾਰ ਨਹੀਂ ਸੀ ਤੇ ਇਸ ਕਰਕੇ ਉਹਨਾਂ ਨੇ ਅਧਿਕਾਰ ਦਿੱਤਾ ਤੇ ਇਸ ਕੌਮ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕੀਤੀ। ਪਰ ਮੇਰਾ ਖਿਆਲ ਹੈ ਕਿ ਉਹਨਾਂ ਦੇ ਬਾਰੇ ਵਿੱਚ ਬਹੁਤ ਕੁਝ ਕਿਹਾ ਜਾ ਚੁੱਕਾ, ਪਰ ਅਮਲ ਬਹੁਤ ਹੀ ਘੱਟ ਹੋਇਆ ਹੈ। ਸੋ ਮੈਂ ਅੱਜ ਬਹੁਤ ਕੁਝ ਨਹੀਂ ਕਹਿੰਦਾ ਹੋਇਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਤੇ ਸਾਰੇ ਆਏ ਸੱਜਣਾਂ ਨੂੰ ਮੁਬਾਰਕਬਾਦ ਦਿੰਦਾ ਹਾਂ। ਜੈ ਭੀਮ, ਜੈ ਭਾਰਤ।
ਮੈਂ ਦਵਿੰਦਰ ਸਿੰਘ ਨੋਨੀ, ਪਿੰਡ ਬਿਲਗਾ ਵੱਲੋਂ ਅੱਜ ਮਨਾਏ ਗਏ ਭਗਵਾਨ ਡਾਕਟਰ ਬੀ.ਆਰ. ਅੰਬੇਦਕਰ ਸਾਹਿਬ ਦੇ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ। ਤੇ ਜੋ ਸ਼ਰਾਰਤੀ ਅਨਸਰ ਜਿਹੜੇ ਪਹਿਲਾਂ ਵੀ ਸਾਡੇ ਰਹਿਬਰਾਂ ਨਾਲ ਕੋਈ ਕੀਤਾ ਇਹਨਾਂ ਨੇ ਕੁਛ, ਤੇ ਉਹਦਾ ਖਮਿਆਜਾ ਆਪ ਭੁਗਤ ਚੁੱਕੇ ਆ। ਤੇ ਹੁਣ ਵੀ ਅਸੀਂ ਚੈਲੰਜ ਕਰਦੇ ਬਿਲਗੇ ਵੱਲੋਂ, ਜੇ ਕਿਸੇ ਨੇ ਸਾਡੇ ਰਹਿਬਰ ਦੇ ਉੱਤੇ ਕੋਈ ਵੀ ਉਂਗਲੀ ਉਠਾਈ ਤੇ ਉਹਦਾ ਅਸੀਂ ਬਹੁਤ ਬੁਰਾ ਹਾਲ ਕਰਾਂਗੇ। ਔਰ ਪਿੰਡ ਬਿਲਗਾ ਵੱਲੋਂ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਬਾਬਾ ਸਾਹਿਬ ਦੇ ਜਨਮ ਦਿਨ ਦੀ।
ਅੱਜ ਨਗਰ ਬਿਲਗਾ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਜਨਮ ਦਿਨ ਮਨਾਇਆ ਜਾ ਰਿਹਾ, ਜਿਸ ਵਿੱਚ ਨਗਰ ਦੀਆਂ ਸੰਗਤਾਂ ਨੇ ਇਕੱਠੇ ਹੋ ਕੇ ਬਾਬਾ ਸਾਹਿਬ ਦੇ ਸਟੈਚੂ ਤੇ ਹਾਰ ਪਹਿਨਾਏ ਔਰ ਲੋਕਾਂ ਦਾ, ਸੰਗਤ ਦਾ ਮੂੰਹ ਮਿੱਠਾ ਕਰਵਾਇਆ ਗਿਆ। ਤੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸਾਨੂੰ ਜਾਂਦੇ ਹੋਏ ਇੱਕ ਬਹੁਤ ਵਧੀਆ ਸੰਵਿਧਾਨ ਦੇ ਗਏ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ 14 ਅਪ੍ਰੈਲ 1891 ਨੂੰ ਹੋਇਆ। ਲੱਖਾਂ ਦੁੱਖਾਂ ਤਕਲੀਫਾਂ ਨਾਲ ਪੜ੍ਹਨ ਤੋਂ ਬਾਅਦ ਦੁਨੀਆ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਮਨੁੱਖ ਉਸ ਵੇਲੇ ਦਾ ਬਣਿਆ। ਤੋ ਭਾਰਤ ਦੇਸ਼ ਨੂੰ ਇਹ ਸੰਵਿਧਾਨ ਦਿੱਤਾ, ਜਿਹਦੀ ਇਹ ਖੂਬਸੂਰਤੀ ਆ ਕਿ ਸਾਡੇ ਨਾਲ ਹੀ ਆਜ਼ਾਦ ਹੋਇਆ ਪਾਕਿਸਤਾਨ ਅੱਜ ਉਹਦੇ ਟੋਟੇ ਹੋ ਗਏ, ਪਰ ਸਾਡੇ ਸੰਵਿਧਾਨ ਦੀ ਖੂਬਸੂਰਤੀ ਕਰਕੇ ਅੱਜ ਸਾਡਾ ਜਿਹੜਾ ਦੇਸ਼ ਹੈ ਉਹ ਇੱਕ ਮਾਲਾ ਵਿੱਚ ਪਰੋਇਆ। ਪਰ ਪਿਛਲੇ ਸਮੇਂ ਤੋਂ ਫਿਰਕੂ ਤਾਕਤਾਂ ਜਿਹੜੀਆਂ ਉਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ। ਸੋ ਇਸ ਕਰਕੇ ਇਹ ਇਕੱਲੀ ਗੱਲ ਨਾਅਰਿਆਂ ਨਾਲ ਨਹੀਂ ਬਣਨੀ। ਬਾਬਾ ਸਾਹਿਬ ਨੂੰ ਸਾਨੂੰ ਪੜ੍ਹਨਾ ਪਏਗਾ, ਉਹਦੇ ਮਿਸ਼ਨ ਨੂੰ ਲੈ ਕੇ ਘਰ ਘਰ ਤੱਕ ਲੈ ਜਾਣਾ ਪਏਗਾ। ਉਹ ਵੀ ਇੱਕ ਸਮਾਂ ਸੀ ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਲੋਕ ਪੁੱਛਣ ਲੱਗ ਗਏ ਸੀ ਵੀ ਕਾਹਦਾ ਡਾਕਟਰ ਹੈ। ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਬਦੌਲਤ ਉਹਨੇ ਘਰ ਘਰ ਮਿਸ਼ਨ ਨੂੰ ਪਹੁੰਚਾਇਆ। ਸੋ ਸਾਰੇ ਆਪਾਂ ਆਪਣਾ ਫਰਜ਼ ਬਣਦਾ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ ਲਿਖਾਈਏ, ਤਾਂ ਕਿ ਬਾਬਾ ਸਾਹਿਬ ਦਾ ਇਹ ਮਿਸ਼ਨ ਜਿਹੜਾ ਉਹ ਘਰ ਘਰ ਪਹੁੰਚ ਸਕੇ। ਸਮਤਾ, ਸੁਤੰਤਰਤਾ ਤੇ ਭਾਈਚਾਰੇ ਦਾ ਪਹਿਰੇਦਾਰ ਜਿਹੜਾ, ਅਲੰਬਦਾਰ ਜਿਹੜਾ ਸੰਵਿਧਾਨ ਹੈ, ਤਾਂ ਕਿ ਉਹਨੂੰ ਜਿੰਦਾ ਰੱਖਿਆ ਜਾ ਸਕੇ। ਜਿਹੜੀਆਂ ਫਿਰਕੂ ਤਾਕਤਾਂ ਦੀਆਂ ਮਾੜੀਆਂ ਘਿਨਾਉਣੀਆਂ ਹਰਕਤਾਂ ਉਹ ਜਿਹੜੀਆਂ ਉਹਨਾਂ ਤੋਂ ਬਚਿਆ ਜਾ ਸਕੇ। ਸਾਡਾ ਜਿਹੜਾ ਦੇਸ਼ ਹੈ ਇਹ ਤਾਂ ਹੀ ਤਰੱਕੀ ਕਰ ਸਕਦਾ ਜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਪੂਰੀ ਤਰ੍ਹਾਂ ਲਾਗੂ ਕੀਤਾ ਜਾ ਸਕੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸੁਰਿੰਦਰਪਾਲ ਬਿਲਗਾ ਤੁਹਾਡਾ ਸਾਰਿਆਂ ਦਾ, ਜਿਹਦੇ ਸਾਰੀਆਂ ਸਮੁੱਚੀਆਂ ਪਾਰਟੀਆਂ ਇਕੱਠੀਆਂ ਹੋਈਆਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਮੈਂ ਡਾਕਟਰ ਅੰਬੇਦਕਰ ਜੀ ਦੇ ਜਨਮ ਦਿਨ ਤੇ ਪਿੰਡ ਵਾਸੀਆਂ ਨੂੰ ਜੀ ਆਇਆਂ ਆਖਦਾ ਹਾਂ ਤੇ ਮੈਂ ਪਿਛਲੇ ਸਾਲ ਵੀ ਜਨਮ ਦਿਨ ਤੇ ਆਇਆ ਸੀ, ਪਰ ਮੈਂ ਦੇਖਿਆ ਵੀ ਹੋ ਸਕਦਾ ਪਿੰਡ ਦੀ ਕੋਈ ਸੰਸਥਾ ਬਣੀ ਹੋਵੇ। ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਡਾਕਟਰ ਅੰਬੇਦਕਰ ਦੀ ਕੋਈ ਸੰਸਥਾ ਬਣਾਈ ਜਾਵੇ। ਇਹ ਨਹੀਂ ਵੀ ਅਸੀਂ ਫੁੱਲ ਮਾਲਾ ਚੜ੍ਹਾ ਕੇ ਤੇ ਵਾਪਸ ਚੱਲ ਜਾਈਏ, ਇਸ ਸੰਬੰਧੀ ਅਸੀਂ ਕੋਈ ਸੋਚੀਏ ਨਾ। ਮੈਂ ਇਹ ਅਪੀਲ ਕਰਦਾ ਹਾਂ, ਕੋਈ ਸੰਸਥਾ ਬਣਾਈ ਜਾਵੇ ਪਿੰਡ ਲੈਵਲ ਤੇ, ਜਿਹਦੇ ਵਿੱਚ ਸਾਡੇ ਗਰੀਬ ਬੱਚਿਆਂ ਦਾ ਭਲਾ ਭਰੇ ਬਾਰੇ ਸੋਚਿਆ ਜਾਵੇ। ਦੂਸਰੀ ਮੈਂ ਇੱਕ ਇਹ ਬੇਨਤੀ ਕਰਦਾ ਹਾਂ, ਆਪਣੇ ਸਮਾਜ ਦੇ ਬੱਚੇ ਜੋ ਬਹੁਤ ਹੀ ਨਸ਼ੇ ਦੇ ਵਿੱਚ ਨਿਗਰ ਚੁੱਕੇ ਆ, ਤੇ ਉਸ ਸੰਬੰਧੀ ਮੈਂ ਅਪੀਲ ਕਰਦਾ ਹਾਂ ਆਪਣੇ ਤੌਰ ਤੇ ਵੀ ਜੇ ਕਿਸੇ ਬੱਚੇ ਨੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੋਵੇ, ਉਹਨੂੰ ਮੈਂ ਆਪਣੇ ਖਰਚੇ ਤੇ ਛਡਾਵਾਂਗਾ। ਜੇਕਰ ਗੌਰਮੈਂਟ ਦੇ ਆਪਣੇ ਕਿਸੇ ਵੀ ਅਫਸਰ ਨਾਲ ਗੱਲ ਕਰਨੀ ਪਵੇ, ਉਹ ਵੀ ਮੈਂ ਗੱਲ ਕਰਾਂਗਾ। ਤੇ ਜੇਕਰ ਇਸ ਦੇ ਸੰਬੰਧੀ ਕੋਈ ਹੋਰ ਵੀ ਪਿੰਡ ਦਾ ਮੈਂਬਰ ਮੇਰੇ ਨਾਲ ਜੁੜਨਾ ਚਾਹੁੰਦਾ ਹੋਵੇ ਤੇ ਜੁੜ ਸਕਦਾ ਆ। ਜੀ ਆਇਆਂ ਨੂੰ।
ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਮਲਜੀਤ ਸਿੰਘ ਖੰਬਾ, ਆਈ ਹੋਈ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਜੈ ਭੀਮ, ਜੈ ਭਾਰਤ।
ਹਾਂ, ਜੈ ਭੀਮ, ਜੈ ਭਾਰਤ। ਅੱਜ ਬਿਲਗੇ ਦੇ ਵਿੱਚ ਵਿਸ਼ਵ ਪ੍ਰਸਿੱਧ ਹਸਤੀ ਬੀ.ਆਰ. ਅੰਬੇਦਕਰ ਜੀ ਦਾ 134ਵਾਂ ਪ੍ਰਕਾਸ਼ ਦਿਹਾੜਾ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਗਿਆ। ਔਰ ਇਸ ਪਵਿੱਤਰ ਮੌਕੇ ਮੈਂ ਵਿਸ਼ਵ ਭਰ ਦੇ ਵਿੱਚ ਵਸਦੇ ਹੋਏ ਅੰਬੇਡਕਰ ਵਾਦੀ ਭਰਾਵਾਂ ਨੂੰ, ਭਾਈਚਾਰਕ ਸਾਂਝ ਦੇ ਮੁਦਈਆਂ ਨੂੰ ਲੱਖ ਲੱਖ ਮੁਬਾਰਕਾਂ ਪੇਸ਼ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦਾ 134ਵਾਂ ਅੱਜ ਜਨਮ ਦਿਨ ਮਨਾਇਆ ਜਾ ਰਿਹਾ, ਮੈਂ ਡਾਕਟਰ ਪਰਮਿੰਦਰ ਕੁਮਾਰ ਮਹੇ, ਮਹੇ ਫੈਮਿਲੀ ਵੱਲੋਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।
ਮੈਂ ਨਿੰਦਰਪਾਲ ਬਿਲਗਾ ਆਪਣੇ ਸੀਨੀਅਰ ਅਧਿਕਾਰੀ ਜਾਂ ਜੋ ਵੀ ਸੰਗਤ ਆਈ ਆ, ਸਾਰਿਆਂ ਨੂੰ ਬਾਬਾ ਸਾਹਿਬ ਦੇ 134ਵੇਂ ਜਨਮ ਦਿਨ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਸਾਨੂੰ ਬਾਬਾ ਸਾਹਿਬ ਦੇ ਅੱਜ ਜੋ ਦਿਨ ਮਨਾ ਰਹੇ ਹਾਂ, ਜੋ ਅਸੀਂ ਜੱਜ, ਵਕੀਲ, ਡਾਕਟਰ ਜੋ ਵੀ ਅਸੀਂ ਬਣੇ ਹਾਂ, ਉਹ ਸਿਰਫ ਬਾਬਾ ਸਾਹਿਬ ਦੀ ਬਦੌਲਤ ਹੀ ਬਣੇ ਹਾਂ। ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਭਾਰਤ ਰਤਨ ਅਵਾਰਡ ਨਾਲ ਸਨਮਾਨਿਤ ਕੀਤੇ ਗਏ। ਉਹ ਕੋਈ ਮਾੜੀ ਮੋਟੀ ਸ਼ਖਸੀਅਤ ਨਹੀਂ ਸੀ ਤੇ ਉਹਨਾਂ ਬਾਰੇ ਬਾਕੀ ਕਾਫੀ ਸੱਜਣਾਂ ਨੇ ਸਾਰਾ ਕੁਝ ਦੱਸ ਹੀ ਦਿੱਤਾ ਹੈ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਉਹਨਾਂ ਦੇ ਚਰਨਾਂ ਵਿੱਚ ਕੋਟੀ ਕੋਟੀ ਪ੍ਰਣਾਮ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਪਰ ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਸਮਾਜ ਇੱਕ ਹੈ, ਅਸੀਂ ਸਾਰੇ ਭਾਈਚਾਰਕ ਸਾਂਝ ਪੰਜਾਬ ਵਾਲੇ ਇੱਕ ਹਾਂ, ਸਾਡੇ ਪੰਜਾਬ ਦੀ ਸਾਂਝ ਨੂੰ ਨਾ ਤੋੜੋ। ਤੇ ਅੱਜ ਡਾਕਟਰ ਬੀ.ਆਰ. ਅੰਬੇਦਕਰ ਜੀ ਦੇ ਜਨਮ ਦਿਨ ਦੀ ਸਾਰੇ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੁੱਚੀ ਸੰਗਤ ਨੂੰ ਅੱਜ ਬਿਲਗਾ ਨਗਰ ਦੀ ਸਾਰੀ ਸੰਗਤ ਪਾਰਟੀ ਬਾਜੀ ਧਰਮਾਂ ਤੋਂ ਉੱਪਰ ਉੱਠ ਕੇ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਪੱਤੀ ਬੱਗਾ ਵਿਖੇ ਮਨਾ ਰਹੇ ਹਨ। ਸਾਰਿਆਂ ਨੇ ਬਾਬਾ ਸਾਹਿਬ ਦੇ ਫੁੱਲ ਮਾਲਾ ਅਰਪਣ ਕੀਤੀ ਹੈ। ਜਿੱਥੇ ਬਾਬਾ ਸਾਹਿਬ ਦਾ ਜਨਮ ਦਿਨ ਦੇਸ਼ ਦੇ ਕੋਨੇ-ਕੋਨੇ ਵਿੱਚ ਮਨਾਇਆ ਜਾ ਰਿਹਾ, ਉੱਥੇ ਬਿਲਗੇ ਦੇ ਇਲਾਕੇ ਦੇ ਵਿੱਚ ਵੀ ਮਨਾਇਆ ਜਾ ਰਿਹਾ। ਮੈਂ ਆਪਣੇ ਵੱਲੋਂ ਨਛੱਤਰਪਾਲ ਬਿਲਗਾ ਸਮੂਹ ਸੰਗਤ ਨੂੰ, ਜਿਹੜੇ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ, ਭਾਰਤ ਵਿੱਚ ਬਾਬਾ ਸਾਹਿਬ ਦੀ ਸੋਚ ਦੇ ਖਿਲਾਫ ਕੋਈ ਬਾਹਰੋਂ ਚੰਦ ਬੈਠੇ ਟੁਕੜਬੋਚ, ਉਹ ਸਾਡੀ ਸੋਚ ਨੂੰ ਸਾਨੂੰ ਪਾੜਨਾ ਚਾਹੁੰਦੇ ਆ, ਪਰ ਅਸੀਂ ਸਾਰਿਆਂ ਨੇ ਜਿਹੜਾ ਏਕੇ ਦਾ ਸਬੂਤ ਦਿੱਤਾ, ਉਹਦੇ ਲਈ ਅਸੀਂ doctor BR Ambedkar welfare committee Bilga ਵੱਲੋਂ ਧੰਨਵਾਦ ਕਰਦੇ ਹਾਂ ਔਰ ਅੱਗੇ ਵੀ ਇਹੀ ਸੋਚ ਦੇ ਪਹਿਰੇਦਾਰ ਬਣਦੇ ਹੋਏ ਕਿ ਅਸੀਂ ਸਾਰੇ ਆਪਣੇ ਏਕੇ ਦਾ ਸਬੂਤ ਦਿੰਦੇ ਹੋਏ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਲਿਜਾਵਾਂਗੇ। ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਜਨਮ ਦਿਨ ਦੀ ਲੱਖ ਲੱਖ ਕਰੋੜ ਕਰੋੜ ਵਧਾਈ।
ਸਾਥੀਓ, ਅੱਜ ਬਾਬਾ ਸਾਹਿਬ ਦਾ 134ਵਾਂ ਜਨਮ ਦਿਹਾੜਾ ਹੈ। ਬਾਬਾ ਸਾਹਿਬ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਆ, ਉਹ ਇਕੱਲੇ ਐਸਸੀ ਲੋਕਾਂ ਲਈ ਨਹੀਂ, ਉਹ ਸਾਰੇ ਹੀ ਧਰਮਾਂ ਵਾਸਤੇ ਆ, ਸਾਰੇ ਹੀ ਮਜ਼ਹਬਾਂ ਵਾਸਤੇ ਆ। ਬਾਬਾ ਸਾਹਿਬ ਨੇ ਸਭ ਤੋਂ ਅਧਿਕਾਰ ਜਿਹੜਾ ਆ, ਔਰਤ ਨੂੰ ਸਭ ਤੋਂ ਵੱਧ ਅਧਿਕਾਰ ਦਿੱਤਾ ਆ, ਜਿਹਨੂੰ ਕਿ ਔਰਤ ਨੂੰ ਜੀਣ ਦਾ ਅਧਿਕਾਰ ਨਹੀਂ ਸੀਗਾ। ਜੇ ਕਿਤੇ ਕਿਸੇ ਔਰਤ ਦਾ ਪਤੀ ਮਰ ਜਾਣਾ ਤੇ ਉਸ ਨੂੰ ਨਾਲ ਹੀ ਸਤੀ ਕੀਤਾ ਜਾਂਦਾ ਸੀ। ਬਾਬਾ ਸਾਹਿਬ ਨੇ ਇਸ ਦਾ ਵਿਰੋਧ ਕਰਕੇ ਉਹਨੂੰ ਦਰਜ ਕਰਵਾਇਆ ਕਿ ਜਿੰਨਾ ਅਧਿਕਾਰ ਔਰਤ ਨੂੰ ਵੀ ਬਰਾਬਰ ਹੋਵੇਗਾ ਜਿੰਨਾ ਆਦਮੀ ਨੂੰ ਹੈ।